ਰਾਇਕੇ ਕਲਾਂ ਦੇ ਅੰਦਰ ਫਾਜ਼ਿਲਕਾ ਚਲਾ ਹੁਣੇ ਚਲਾਉਂਦੇ ਆ। ਓਏ ਆ ਜਾਓ ਪਿਆਰੇ ਲੋਕੋ, ਆ ਜਾਓ, ਡਾਂਗ ਚਲਾਤੀ, ਸਾਰਾ ਕੁਝ ਕਰਤਾ। ਓ ਭਰਾਵੋ।
ਪਿੰਡ ਰਾਇਕੇ ਕਲਾਂ ਦੇ ਵਿੱਚ ਕੱਲ੍ਹ ਰਾਤ ਜਦੋਂ ਕਿਸਾਨ ਬੈਠ ਕੇ ਇੱਥੇ ਪ੍ਰਸ਼ਾਦਾ ਛਕ ਰਹੇ ਸੀ, ਆਪਣਾ ਖਾਣਾ ਖਾ ਰਹੇ ਸੀ, ਕਿਸਾਨ ਬੈਠ ਕੇ ਜਦੋਂ ਪ੍ਰਸ਼ਾਦਾ ਛਕ ਰਹੇ ਸੀ ਤੇ ਪ੍ਰਸ਼ਾਸਨ ਵੱਲੋਂ ਜਿਹੜੀ ਉਹਨਾਂ ਦੇ ਉੱਤੇ ਇੱਕ ਲਾਠੀ ਚਾਰਜ ਕੀਤਾ ਗਿਆ, ਬੁਰੀ ਤਰ੍ਹਾਂ ਕਿਸਾਨ ਜਿਹਦੇ ਨਾਲ ਫੱਟੜ ਹੋ ਕੇ ਕਿਸਾਨ ਹਸਪਤਾਲ ਦੇ ਵਿੱਚ ਦਾਖਲ ਨੇ। 1-1.5 ਮਹੀਨੇ ਦੇ ਵਿੱਚ ਦੇਖ ਰਹੇ ਹਾਂ ਕਿ ਮੰਡੀਆਂ ਦੇ ਵਿੱਚ ਝੋਨੇ ਦੇ ਅੰਬਾਰ ਲੱਗੇ ਹੋਏ ਨੇ, ਵੱਡੇ ਵੱਡੇ ਢੇਰ ਲੱਗੇ ਹੋਏ ਨੇ, ਕੋਈ ਵੀ ਕਿਸਾਨਾਂ ਦੀ ਸੁੱਧ ਲੈਣ ਵਾਸਤੇ ਤਿਆਰ ਨਹੀਂਗਾ। ਅੱਜ ਅਸੀਂ ਰਾਇਕੇ ਕਲਾਂ ਦੇ ਵਿੱਚ ਪਹੁੰਚੇ ਹਾਂ। ਜਿਵੇਂ ਇੱਥੋਂ ਪੁੱਛਿਆ ਸਾਰੇ ਭਰਾਵਾਂ ਨੇ, ਸਾਰੇ ਇੱਥੇ ਕਿਸਾਨ ਵੀਰ ਇਕੱਠੇ ਹੋਏ ਨੇ, ਕਿਸਾਨ ਦਾ ਜਿਹੜਾ ਹਾਲ ਉਹ ਬਦ ਤੋਂ ਬਦਤਰ ਹੁੰਦਾ ਜਾ ਰਿਹਾ। ਜਿਵੇਂ ਕਿ ਜਿਹੜਾ ਇਹਨਾਂ ਇੱਥੋਂ ਝੋਨਾ ਵੇਚਣਾ ਹੈ, ਜਿਹੜਾ ਇੱਥੋਂ ਝੋਨਾ ਵੇਚ ਕੇ ਇਹਦੇ ਨਾਲ ਹੀ ਕਣਕ ਬੀਜਣੀ, ਇਹਦੇ ਨਾਲ ਹੀ ਡੀਏਪੀ ਲੈਣੀ ਹੈ। ਜੇ ਡੀਏਪੀ ਦਾ ਅੱਗੇ ਦੇਖੀਏ ਤੇ ਡੀਏਪੀ ਕਿਸਾਨਾਂ ਨੂੰ ਨਹੀਂ ਮਿਲ ਰਹੀ। ਸੁਸਾਇਟੀਆਂ ਦੇ ਵਿੱਚ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ, ਡੀਏਪੀ ਨਹੀਂ ਪਹੁੰਚ ਰਹੀ। ਡੀਏਪੀ ਵਾਸਤੇ ਵੀ ਬਹੁਤ ਰੌਲਾ ਪੈ ਰਿਹਾ ਪੰਜਾਬ ਦੇ ਵਿੱਚ, ਸਾਰੀ ਸਟੇਟ ਦੇ ਵਿੱਚ ਹੀ ਡੀਏਪੀ ਦਾ, ਕਿਵੇਂ ਕਿਸਾਨ ਕਣਕ ਬੀਜੇਗਾ। ਅਤੇ ਇੱਕ ਸਰਕਾਰ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਜੇ ਕਿਸਾਨ ਖੁਸ਼ਹਾਲ ਹੋਏਗਾ ਤੇ ਪੰਜਾਬ ਫੇਰ ਹੀ ਖੁਸ਼ਹਾਲ ਹੋਏਗਾ। ਸੋ ਕਿਸਾਨ ਦੀ ਜਿਹੜੀ ਹਾਲਾਤ ਹੈ ਉਹ ਬਦ ਤੋਂ ਬਦਤਰ ਦਿਨੋਂ ਦਿਨ ਹੁੰਦੀ ਜਾਂਦੀ ਹੈ। ਤੇ ਇੱਕ ਮੈਂ ਹੋਰ ਸਾਰੇ ਆਪਣੇ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਭਰਾਵੋ, ਕਿਸਾਨ ਜਥੇਬੰਦੀਆਂ ਦੇ ਨਾਲ ਜੁੜ ਜਾਓ। ਜੇ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੋਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀ ਫਸਲ ਚੱਕੀ ਜਾਣੀ ਹੈ, ਤੁਹਾਡਾ ਜਿਹੜਾ ਫਸਲ ਦਾ ਕੋਈ ਮੁਆਵਜ਼ਾ ਤੁਹਾਨੂੰ ਮਿਲਣਾ ਹੈ, ਨਹੀਂ ਤੇ ਤੁਹਾਡੀ ਕਣਕ ਵੀ ਨਹੀਂ ਵਿਕਣੀ। ਹੁਣ ਤੁਸੀਂ ਦੇਖਿਆ ਵੱਡੇ ਵੱਡੇ ਸੈਲੋ ਇਹਨਾਂ ਬਣਾ ਲਏ ਨੇ, ਮੰਡੀਕਰਨ, ਮੰਡੀਆਂ ਇਹ ਖਤਮ ਕਰਨ ਜਾ ਰਹੇ ਨੇ। ਜਿਵੇਂ ਇਹਨਾਂ ਟਰਾਂਸਪੋਰਟ ਖਤਮ ਕਰਤੀ, ਰੇਲ ਗੱਡੀ ਖਤਮ ਕਰਤੀ, ਜੋ ਵੀ ਸਿਸਟਮ ਹੈ ਰੇਲਵੇ ਦਾ ਸਿਸਟਮ ਪ੍ਰਾਈਵੇਟ ਅਦਾਰਾ ਜੋ ਸਰਕਾਰ ਕਰਨ ਤੇ ਤੁੱਲੀ ਹੋਈ ਆ। ਕਿਸਾਨੀ ਤੇ ਜਵਾਨੀ ਸਾਡੀ ਬਿਲਕੁਲ ਮਰਦੀ ਜਾ ਰਹੀ ਹੈ ਪੰਜਾਬ ਦੀ। ਸੋ ਕਿਸਾਨੀ ਜਿਹੜੀ ਆ ਮੰਡੀਆਂ 'ਚ ਰੁਲ ਰਹੀ ਹੈ, ਜਿਹੜਾ ਕਿਸਾਨ ਮੰਡੀਆਂ 'ਚ ਰੁਲ ਰਿਹਾ, ਜਵਾਨੀ ਜਿਹੜੀ ਉਹ ਨਸ਼ੇ ਨਾਲ ਜਿਹੜੀ ਮਰਦੀ ਜਾ ਰਹੀ ਹੈ, ਇਹਦੇ ਵੱਲ ਧਿਆਨ ਕਰਨ ਦੀ ਲੋੜ ਹੈ। ਅਸੀਂ ਡਟ ਕੇ ਪਿੰਡ ਰਾਇਕੇ ਕਲਾਂ ਦੇ ਵਿੱਚ ਸਾਡੀ ਪੂਰੀ ਜਥੇਬੰਦੀ ਇਸ ਵਾਸਤੇ ਤਿੱਖਾ ਜੇ ਸਾਨੂੰ ਸੰਘਰਸ਼ ਲੜਨਾ ਪਿਆ, ਜਿਹੜੀਆਂ ਵੀ ਜਥੇਬੰਦੀਆਂ ਦਾ ਆਦੇਸ਼ ਹੋਏਗਾ, ਸਾਰੀਆਂ ਜਥੇਬੰਦੀਆਂ ਜੋ ਸਾਂਝਾ ਆਦੇਸ਼ ਹੋਏਗਾ, ਉਹਦੇ ਉੱਤੇ ਪੂਰਨ ਤੌਰ ਤੇ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ। ਅਸੀਂ ਇਸ ਦੀ ਨਿਖੇਧੀ ਕਰਦੇ ਹਾਂ ਜਿਹੜੀ ਘਟਨਾ ਰਾਇਕੇ ਕਲਾਂ ਦੇ ਵਿੱਚ ਵਾਪਰੀ ਹੈ, ਇੱਕ ਰੋਟੀ ਖਾਂਦੇ ਹੋਏ ਕਿਸਾਨ ਦੇ ਉੱਤੇ ਜੋ ਡਾਂਗਾਂ ਵਰ੍ਹਾਤੀਆਂ ਰਾਤ ਪ੍ਰਸ਼ਾਸਨ ਨੇ, ਬਹੁਤ ਹੀ ਮਾੜੀ ਗੱਲ ਹੈ।
ਧੰਨਵਾਦ ਜੀ ਡਾਕਟਰ ਪ੍ਰਗਟ ਸਿੰਘ ਜੀ ਵਿਰਕ, ਜਿਨ੍ਹਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ। ਸੋ ਬੇਨਤੀ ਕਰਦੇ ਹਾਂ ਕਿ ਕਿਸਾਨਾਂ 1 ਅਕਤੂਬਰ ਤੋਂ ਲਾ ਕੇ ਅੱਜ ਤਕਰੀਬਨ ਡੇਢ ਮਹੀਨਾ ਹੋ ਗਿਆ, ਜੋ ਸਾਡੀਆਂ ਫਸਲਾਂ ਹਨ, ਉਹ ਮੰਡੀਆਂ ਦੇ ਵਿੱਚ ਇਸ ਤਰੀਕੇ ਨਾਲ ਰੁਲ ਰਹੀਆਂ ਹਨ। ਇਹ ਇਕੱਲੀ ਰਾਇਕੇ ਕਲਾਂ ਦੀ ਮੰਡੀ ਦਾ ਰੌਲਾ ਨਹੀਂ ਹੈ ਵੀਰੋ, ਇਹ ਪੂਰੇ ਪੰਜਾਬ ਦੀ ਮੰਡੀਆਂ ਦਾ ਰੌਲਾ ਹੈ। 3-3 ਕਿਲੋ, 4-4 ਕਿਲੋ ਕਾਟ ਕਟਾ ਕੇ ਤੇ ਨਮੀ ਜਿਹੜੀ 14-14 ਦੀ ਮਾਤਰਾ ਦੇ ਵਿੱਚ ਝੋਨੇ 'ਚ ਪਹੁੰਚੀ ਹੈ ਤੇ 60 ਤੋਂ 65 ਮਣ ਤਕਰੀਬਨ ਕਿੱਲੇ ਦਾ ਜੋ ਇੱਥੇ ਝੋਨਾ ਸਾਡਾ ਝੜ ਰਿਹਾ ਹੈ। 80-80 ਮਣ ਜੋ ਝੋਨਾ ਹੁੰਦਾ ਸੀ, 10 ਮਣ ਤਾਂ ਪਹਿਲਾਂ ਹੀ ਸੁੱਕ ਗਿਆ, ਗਰਮੀ ਦੇ ਕਾਰਨ ਘਾਟ ਹੋ ਗਈ ਤੇ ਉੱਤੋਂ 5-5, 4-4 ਮਣ ਹੋਰ ਜੋ ਇੱਥੇ ਮੰਡੀਆਂ ਦੇ ਵਿੱਚ ਸੁਕਾ ਕੇ ਕਿਸਾਨੀ ਦਾ ਬੁਰਾ ਹਾਲ ਕੀਤਾ ਜਾ ਰਿਹਾ ਹੈ। ਸੋ ਸਾਰੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਆ ਕੇ ਆਪਣੇ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੋ। ਜੇ ਤੁਸੀਂ ਅੱਜ ਨਹੀਂ ਇਕੱਠੇ ਹੁੰਦੇ ਤਾਂ ਤੁਸੀਂ ਯਾਦ ਰੱਖਿਓ, ਆਉਣ ਵਾਲੀ ਜੋ ਤੁਹਾਡੀ ਫਸਲ ਹੈ, ਕਣਕ ਹੈ, ਉਸ ਦੇ ਹਾਲਾਤ ਇਸ ਤੋਂ ਵੀ ਮਾੜੇ ਕੀਤੇ ਜਾਣਗੇ। ਸੋ ਸਾਰੇ ਹੀ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਕਜੁੱਟ ਹੋ ਕੇ ਦੋਨਾਂ ਸਰਕਾਰਾਂ ਨੂੰ ਜਵਾਬ ਦੇਣ ਲਈ ਤੁਹਾਡੇ ਕੋਲੇ ਬਹੁਤ ਹੀ ਵਧੀਆ ਮੌਕਾ ਹੈ। ਤੁਹਾਨੂੰ ਇਹ ਪਤਾ ਹੈ ਕਿ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਹਨ। ਉੱਥੇ ਆਪਾਂ ਨੂੰ ਮਿਲ ਕੇ ਇਹਨਾਂ ਦੋਨੇ ਪਾਰਟੀਆਂ ਦਾ ਵਿਰੋਧ ਕਰਨਾ ਚਾਹੀਦਾ ਹੈ, ਝਾੜੂ ਦਾ ਅਤੇ ਬੀਜੇਪੀ ਦਾ।